ਘਰ ਦੇ ਵਿੱਚ ਰਹਿੰਦੀਆਂ ਸੱਸ ਨੂੰਹ ਚੰਗੀਆਂ ਭਲੀਆਂ ਸੀ ਅਤੇ ਪੂਰੇ ਪਿੰਡ ਦੇ ਵਿੱਚ ਖੁਸ਼ਹਾਲੀ ਵੀ ਸੀ। ਪਿੰਡ ਵਾਲੇ ਦੱਸਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਕਦੇ ਵੀ ਕੋਈ ਵਾਰਦਾਤ ਨਹੀਂ ਹੋਈ ਹੈ, ਪਰ ਜਦੋਂ ਇਸ ਸੱਸ ਨੂੰ ਘਰ ਦੇ ਅੰਦਰ ਹੀ ਖਤਮ ਕੀਤਾ ਗਿਆ ਤਾਂ ਸਭ ਹੈਰਾਨ ਹੋ ਗਏ ਕਿ ਆਖਿਰਕਾਰ ਇਹ ਵਾਪਰ ਕੀ ਗਿਆ। ਹਰ ਕੋਈ ਇਹ ਸੋਚ ਰਿਹਾ ਸੀ ਕਿ ਕੋਈ ਚੋਰ ਉਚੱਕਾ ਹੋਣਾ ਹੈ, ਕੋਈ ਲੁਟੇਰਾ ਹੋਣਾ ਹੈ, ਜੋ ਕਿ ਘਰ ਦੇ ਅੰਦਰ ਵੜਿਆ ਤੇ ਸੱਸ ਦੀ ਜਾਨ ਲੈ ਲਈ। ਪਰ ਜਦੋਂ ਇਸ ਘਰ ਦੇ ਵਿੱਚ ਪੁਲਿਸ ਪਹੁੰਚੀ ਤਾਂ ਉਹਨਾਂ ਨੂੰ ਕੁਝ ਗੱਲਾਂ ਸ਼ੱਕੀ ਜਾਪੀਆਂ, ਜਿਸ ਤੋਂ ਬਾਅਦ ਉਹਨਾਂ ਨੇ ਅਨੁਮਾਨ ਲਗਾਇਆ ਕਿ ਹੋਵੇ ਨਾ ਹੋਵੇ ਇਹ ਕਿਸੇ ਆਪਸੀ ਰੰਜਿਸ਼ ਦਾ ਨਤੀਜਾ ਹੈ ਕਿ ਸੱਸ ਦੀ ਜਾਨ ਲਈ ਗਈ ਹੈ। ਛਾਣਬੀਣ ਦੇ ਵਿੱਚ ਪਤਾ ਲੱਗਿਆ ਕਿ ਉਸ ਸਮੇਂ ਘਰ ਦੇ ਵਿੱਚ ਨੂੰਹ ਮੌਜੂਦ ਸੀ। ਹਾਲਾਂਕਿ ਉਸ ਨੂੰ ਵੱਖਰਾ ਪੋਰਸ਼ਨ ਪਾ ਕੇ ਦਿੱਤਾ ਹੋਇਆ ਸੀ, ਪਰ ਉੱਥੇ ਉਹ ਰਹਿੰਦੀ ਸੀ ਅਤੇ ਉਸ ਦਾ ਪਤੀ ਵਿਦੇਸ਼ ਦੇ ਵਿੱਚ ਗਿਆ ਹੋਇਆ ਸੀ। ਇਸੇ ਗੱਲਾਂ ਦਾ ਫਾਇਦਾ ਚੱਕਦੇ ਹੋਏ ਕੁੜੀ ਦੇ ਵੱਲੋਂ ਭਤੀਜੇ ਦੇ ਨਾਲ ਗਲਤ ਸਬੰਧ ਬਣਾ ਲਏ ਗਏ ਸਨ, ਜਿਸ ਤੋਂ ਬਾਅਦ ਸੱਸ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਰੌਲਾ ਪਾਉਣਾ ਸ਼ੁਰੂ ਕੀਤਾ ਅਤੇ ਕਿਹਾ ਕਿ ਉਹ ਸਭ ਨੂੰ ਦੱਸ ਦੇਵੇਗੀ ਅਤੇ ਆਪਣੀਆਂ ਹਰਕਤਾਂ ਤੋਂ ਨੂੰਹ ਬਾਜ਼ ਆ ਜਾਵੇ। ਇਸੇ ਦੇ ਚਲਦੇ ਹੋਏ ਭਤੀਜੇ ਅਤੇ ਇਸ ਨੂੰਹ ਦੇ ਵੱਲੋਂ ਮਿਲ ਕੇ ਸੱਸ ਦੀ ਜਾਨ ਲਈ ਗਈ ਸੀ। ਮੋਗਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਸੀ, ਜਿੱਥੇ ਬੀਤੇ ਦਿਨੀ ਘਰ ਦੇ ਵਿੱਚੋਂ ਬਜ਼ੁਰਗ ਔਰਤ ਦੀ ਮ੍ਰਿਤਕ ਦੇਹ ਬਰਾਮਦ ਹੋਈ ਸੀ। ਘਰ ਦੇ ਵਿੱਚ ਕਮਰੇ ਦੇ ਅੰਦਰ ਮੰਜੇ ਦੇ ਕੋਲੋਂ ਉਸ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਸਨਸਨੀ ਫੈਲ ਗਈ ਸੀ ਅਤੇ ਹੁਣ ਇਸ ਪੂਰੀ ਘਟਨਾ ਤੋਂ ਬਾਅਦ ਵੱਡਾ ਖੁਲਾਸਾ ਹੋਇਆ।